ਪਹੁੰਚ ਗਏ ਜੀ ਪਿੰਡ ਹਿਰਦਾਪੁਰ ਦੇ ਵਿੱਚ ਪੁਰਖਾਲੀ ਦੇ ਲਾਗੇ ਜੀ। ਆ ਹੈ ਦੋ ਸਕੇ ਭਾਈ ਜੀ, ਸਰਦਾਰ ਸਾਧੂ ਸਿੰਘ ਜੀ ਤੇ ਸਰਦਾਰ ਹਰਬੰਸ ਸਿੰਘ ਜੀ। ਜਿੱਥੇ ਦੋ ਸਕੇ ਭਾਈ ਮਿਲ ਜਾਂਦੇ ਨਾ ਜੀ, ਤਾਂ ਵੀਡੀਓ ਖਾਸ ਬਣ ਜਾਂਦਾ ਜੀ। ਜਿੱਥੇ ਦੋ ਸਕੀਆਂ ਭੈਣਾਂ ਮਿਲ ਜਾਂਦੀਆਂ, ਉੱਥੇ ਵੀ ਵੀਡੀਓ ਖਾਸ ਬਣ ਜਾਂਦਾ। ਸਾਡੇ ਪੰਜਾਬੀ ਵਿਰਸੇ ਦੇ ਵੀਡੀਓਜ਼ ਅਕਸਰ ਅਜਿਹੇ ਹੁੰਦੇ ਨੇ ਜਿੱਥੇ ਸੱਸ ਨੂੰਹ ਦੀ ਗੱਲ ਕਰਦੇ ਆ, ਭਾਈਆਂ ਦੀ ਗੱਲ ਕਰਦੇ ਆ, ਭਰਾਵਾਂ ਦੀ ਗੱਲ ਕਰਦੇ ਆ, ਭੈਣਾਂ ਭਰਾਵਾਂ ਦੀ ਗੱਲ ਕਰਦੇ ਆ। ਤੇ ਅੱਜ ਅਸੀਂ ਦੋ ਭਰਾਵਾਂ ਦੇ ਨਾਲ ਮੁਲਾਕਾਤ ਕਰ ਰਹੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਤੁਹਾਡਾ ਨਾਮ ਜੀ ਸਰਦਾਰ ਹਰਬੰਸ ਸਿੰਘ ਜੀ?
ਹਾਂਜੀ ਹਾਂਜੀ, ਬਿਲਕੁਲ।
ਸਹੀ ਲਿਆ ਨਾਮ ਹੈ?
ਹਾਂ ਠੀਕ।
ਹਾਂ, ਸਰਦਾਰ ਸਾਧੂ ਸਿੰਘ ਜੀ।
ਹਾਂਜੀ।
ਹਾਂਜੀ ਹਾਂਜੀ।
ਤੁਹਾਡੀ ਉਮਰ ਕਿੰਨੀ ਹੋ ਗਈ ਜੀ?
ਪਚਾਸੀ ਦੀ ਹੋ ਗਈ।
ਪਚਾਸੀ ਸਾਲ ਦੀ ਹੋ ਗਈ ਜੀ। ਅੱਛਾ, ਆਰਮੀ 'ਚ ਤੁਸੀਂ ਸੀਗੇ ਕਿ ਤੁਸੀਂ ਸੀਗੇ?
ਇਹ ਇਹ ਤਾਂ ਮੈਂ ਕਾਹਨੂੰ ਗਿਆ,
ਅੱਛਾ, ਤੁਸੀਂ ਗਏ ਨਹੀਂ?
ਨਹੀਂ,
ਮੈਂ ਤਾਂ ਘਰਾਂ ਹੀ ਰਿਹਾ।
ਅੱਛਾ, ਘਰੇ ਹੀ ਰਹੇ ਆ।
ਇਹ ਤਾਂ ਕਰ। ਹਾਂਜੀ
ਠੀਕ ਹੈ, ਠੀਕ ਹੈ। ਇਹ ਇੱਕ ਜਣਾ ਫੌਜ 'ਚ, ਦੂਜਾ ਜਣਾ ਕਿਸਾਨੀ ਕਰ ਰਿਹਾ ਹੈ ਜੀ।
ਹਾਂਜੀ ਹਾਂ।
ਹਾਂ, ਠੀਕ ਹੈ।
ਹਾਂ ਹਾਂ
ਜੈ ਜਵਾਨ ਜੈ ਕਿਸਾਨ, ਆਹ ਬਣ ਗਈ ਜੀ ਗੱਲ, ਜੈ ਜਵਾਨ ਤੇ ਜੈ ਕਿਸਾਨ ਜੀ।
ਜੈ ਕਿਸਾਨ, ਦੋਨੋਂ ਮਿਲ।
ਆਹ ਦੇਖੋ, ਸਰਦਾਰ ਸਾਧੂ ਸਿੰਘ ਜੀ ਖੇਤੀਬਾੜੀ ਸੰਭਾਲਦੇ ਰਹੇ ਤੇ ਇਹਨਾਂ ਦੇ ਭਾਈ ਸਰਦਾਰ ਹਰਬੰਸ ਸਿੰਘ ਜੀ ਹੌਲਦਾਰ ਰਹੇ ਆਰਮੀ ਦੇ ਵਿੱਚ।
ਹਾਂ।
ਪਹਿਲਾਂ ਤੁਹਾਡੇ ਨਾਲ ਹੀ ਗੱਲ ਕਰਦੇ, ਕਿੱਥੇ ਕਿੱਥੇ ਰਹੇ ਜੀ ਤੁਸੀਂ?
ਮੈਂ ਤਾਂ ਬਹੁਤ ਜਗ੍ਹਾ ਰਿਹਾ ਜੀ, ਕਿੰਨੀਆਂ ਗਿਣੀਆਂ।
ਅੱਛਾ, ਦੱਸੋ ਕਿੱਥੇ ਕਿੱਥੇ ਰਹੇ ਜੀ?
ਪਹਿਲਾਂ ਮੇਰਠ ਜੀ, ਫਿਰ ਜੇ ਐਂਡ ਕੇ 'ਚ ਕਪੂਵਾੜਾ ਸ਼ਹਿਰ, ਉਹ ਤੋਂ ਬਾਅਦ ਦੇਹਰਾਦੂਨ, ਔਰ ਫਿਰ ਲਖਨਊ, ਔਰ ਫਿਰ ਮੇਰਠ, ਰੁੜਕੀ, ਇਹਦੇ ਫਿਰ ਆਪਣੇ 'ਚ ਲੇਹ, ਕਾਰਗਲ।
ਅੱਛਾ। ਹੂੰ। ਅੱਛਾ। ਹੂੰ। ਜੀ। ਹੂੰ। ਹੂੰ। ਅੱਛਾ, ਲਓ ਜੀ, ਬਹੁਤ ਦੂਰ ਦੂਰ ਘੁੰਮ ਕੇ ਆਏ
ਹਾਂਜੀ
ਬਹੁਤ ਬਹੁਤ
ਜੀ। ਹੈ ਜੀ?
ਹਾਂਜੀ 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 ਹਾਂ।
ਬਹੁਤ ਸੈਲ ਕਰੀ ਨੇ ਤਾਂ।
ਹੈਂ, ਜਦ ਇਹ ਛੁੱਟੀ ਛੱਟੀ ਆਉਂਦੇ ਹੋਣੇ ਜਦ ਤਾਂ ਫਿਰ ਮਨ ਖੁਸ਼ ਹੋ ਜਾਂਦਾ ਹੋਣਾ ਤੁਹਾਡਾ ਜੀ।
ਹਾਂ, ਬਹੁਤ ਸੈਲ ਕਰੀ।
ਹੈ ਜੀ?
ਮੈਂ ਛੱਡ ਕੇ ਨਹੀਂ ਆਉਂਦਾ ਮੀਆਂ ਪਰ ਜਾ ਕੇ ਸਾਈਕਲ ਪਰ ਬਿਸਤਰਾ ਲੱਦ ਕੇ ਇਹਨਾਂ ਨੂੰ,
ਅੱਛਾ
ਜਾਂ ਬੱਸਾਂ ਨਹੀਂ ਤੇ ਆਇਆ ਕਰਦੀਆਂ, ਘੱਟੇ ਆਉਂਦੇ ਤੇ ਟਾਈਮ।
ਜਾਂ ਬੱਸਾਂ ਨਹੀਂ ਆਉਂਦੀਆਂ, ਬਿਸਤਰਾ ਬੰਨ੍ਹ ਕੇ ਸਾਈਕਲ ਪਰ ਮੀਆਂ
ਅੱਛਾ, ਸਾਈਕਲ ਬਾਰੇ ਇੱਥੋਂ ਜੀ।
ਹਾਂਜੀ
ਭਰਾ ਲੱਗਦਾ ਹੈ, ਟ੍ਰੇਨ ਚੜਾ ਕੇ
ਅੱਛਾ, ਉੱਥੇ ਉੱਥੇ ਟ੍ਰੇਨ ਚੜਾ ਕੇ ਆਉਣਾ ਹੈ ਜੀ।
ਹਾਂਜੀ।
ਆਉਂਦਾ। ਫਿਰ ਮੇਰਠ ਗਿਆ ਇਹਦੇ ਕੋਲ ਕਈ ਵਾਰ, ਰੁੜਕੀ ਦਾ ਉੱਥੇ
ਹਾਂ। ਅੱਛਾ
ਰੁੜਕੀ ਵੀ ਗਿਆ।
ਜਾਇਆ, ਮੈਂ ਜਾਇਆ ਰੁੜਕੀ ਵੀ, ਮੇਰਠ ਜਾ ਕੇ ਆਇਆ ਸੀ।
ਅੱਛਾ, ਇਹ ਇਹ ਵੀ ਜਾਏ ਰੁੜਕੀ ਵੀ ਹੈ। ਹੂੰ। ਅੱਛਾ ਅੱਛਾ, ਠੀਕ ਹੈ। ਦੇਖੋ ਦੋਹਾਂ ਭਰਾਵਾਂ ਦਾ ਪਿਆਰ ਜੀ। ਕਹਿੰਦੇ ਜੀ ਮੀਆਂਪੁਰ ਸਟੇਸ਼ਨ ਤੇ ਚੜਾ ਕੇ ਆਉਂਦੇ ਸੀਗੇ ਜੀ, ਸਾਈਕਲ ਤੇ ਇੱਥੋਂ ਜਾਂਦੇ ਸੀਗੇ ਜੀ ਤੁਸੀਂ? ਹੈ ਜੀ?
ਹਾਂਜੀ ਹਾਂ, ਉੱਥੇ ਸਾਈਕਲ ਹੀ ਹੁੰਦੇ ਸੀ।
ਹਾਂ, ਸਾਈਕਲ ਹੀ ਹੁੰਦਾ ਤਾ, ਬੱਸਾਂ ਕਿੱਦਾਂ ਦੀਆਂ ਇੱਥੇ।
ਹਾਂ। ਅੱਛਾ, ਤੁਸੀਂ ਕਹਿੰਦੇ ਹੁਣ ਵੀ ਸਾਈਕਲ ਚਲਾ ਲੈਂਦੇ ਬਹੁਤ ਜੀ?
ਹੁਣ ਵੀ ਚਲਾਉਣਾ ਕਿਤੇ ਨੂੰ ਲੈ ਜਾ।
ਅੱਛਾ, ਕਿਵੇਂ ਪੂਰੇ ਜੀ ਚਲਾਉਂਦੇ ਹੈ ਜੀ?
ਹਾਂ ਹਾਂ ਹਾਂ
ਹੈ ਜੀ।
ਹਾਂਜੀ
ਆ ਬਹੁਤ ਵਧੀਆ ਜੀ। ਓਕਣ ਜਿੱਕਣ ਕਿੱਕਣ ਗੈਲ, ਹੈ ਨਾ ਜੀ?
ਹਾਂ ਹਾਂ
ਹਾਂਜੀ ਹਾਂਜੀ। ਉਹ
ਕਿਆ ਕਿਆ ਕਹਿਣੇ ਜੀ, ਆਪਣੀ ਜਿਹੜੀ ਭਾਸ਼ਾ, ਆਪਣੀ ਬੋਲੀ ਹੈ ਨਾ ਜੀ, ਆਪਣੇ ਏਰੀਏ ਦੀ, ਇਹ ਤਾਂ ਬਹੁਤ ਵਧੀਆ ਲੱਗਦੀ ਹੈ।
ਸਹੀ ਹੈ।
ਹਾਂ
ਉਹ ਮੇਰੇ ਕੋਲ ਕੋਈ ਅੰਮ੍ਰਿਤਸਰ ਦਾ ਇੱਕ ਦੋਸਤ ਆਇਆ ਮੇਰਾ, ਉਹ ਕਹਿੰਦਾ ਓਕਣ ਗਿਆ ਹੁੰਦਾ,
ਹਾਂ
ਹੂੰ।
ਮੈਂ ਓਕਣੇ ਹੁੰਦਾ ਜਿੱਕਣ ਤੂੰ ਸੋਚਦਾ।
ਹਾਂ
ਕਹਿੰਦਾ ਮੈਂ ਤਾਂ ਜਦ ਆਇਆ ਤਾਂ ਮੈਨੂੰ ਕਿਹਾ ਵੀ ਤੁਹਾਡੇ ਏਰੀਏ 'ਚ ਓਕਣ ਕਿੱਕਣ ਜਿੱਕਣ ਗੈਲ ਲਾਗੇ।
ਬੋਲੀ ਆਪਣੀ ਆਪਣੀ ਬੋਲੀ ਇਲਾਕੇ ਦੀ।
ਹਾਂ, ਆਪਣੀ ਆਪਣੀ ਬੋਲੀ ਹੈ, ਪਰ ਮਿੱਠੀ ਬੋਲੀ ਹੈ ਆਪਣੀ, ਵਧੀਆ ਬੋਲੀ ਹੈ।
ਹੂੰ।
ਐਸੀ ਗੱਲ ਨਹੀਂ, ਸਾਰਾ ਪੰਜਾਬ ਪੰਜਾਬ ਇੱਕ ਹੈ, ਪਰ ਆਪਣੇ ਏਰੀਏ ਦੇ ਵਿੱਚ ਇਹ ਬੋਲਿਆ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਆ ਜੇ ਅੱਗੇ ਕਹਿਣਾ ਹੋਵੇ, ਅੱਗੇ ਨੂੰ ਜਾਣਾ, ਕਿਆ ਕਹਿੰਦੇ ਗਾਹਾਂ ਨੂੰ?
ਅੱਛਾ,
ਵੀ ਕਹਿੰਦੇ ਵੀ ਅੱਗੇ ਨੂੰ ਜਾਓ ਜੀ, ਗਾਹਾਂ ਨੂੰ ਗਾ ਜੀ।
ਗਾਹਾਂ ਨੂੰ ਕਹਿੰਦੇ ਅੰ- ਅੰਮ੍ਰਿਤਸਰ
ਹਾਂ
ਗਾਹਾਂ ਲੰਘ ਜਾਓ।
ਗਾੜੀ ਪਿਛਾੜੀ।
ਹਾਂ, ਅੰਮ੍ਰਿਤਸਰ ਗਾੜੀ ਪਛਾੜੀ ਜੀ।
ਹਾਂਜੀ ਹਾਂਜੀ।
ਲਓ ਜੀ, ਤੁਸੀਂ ਕਰਿਓ ਕਮੈਂਟ ਜੀ, ਅੱਗੇ ਨੂੰ ਜਦੋਂ ਕਹਿੰਦੇ ਵੀ ਅੱਗੇ ਜਾਣਾ ਜੀ ਆਪਾਂ ਨੇ, ਤਾਂ ਅਸੀਂ ਇੱਧਰ ਕਹਿੰਦੇ ਹਾਂ ਗਾਹਾਂ ਨੂੰ ਜਾਣਾ ਜੀ।
ਹਾਂਜੀ ਹਾਂਜੀ।
ਗਾੜੀ ਪਛਾੜੀ ਤੁਸੀਂ ਦੱਸਿਆ ਕਿ ਅੰਮ੍ਰਿਤਸਰ 'ਚ ਕਹਿੰਦੇ ਆ ਜੀ?
ਉਹ ਅੰਮ੍ਰਿਤਸਰ 'ਚ ਇਕਹੱਤਰ ਦੀ ਲੜਾਈ 'ਚ ਮੈਂ ਉੱਥੇ ਰਿਹਾ ਅੰਮ੍ਰਿਤਸਰ 'ਚ।
ਅੰਮ੍ਰਿਤਸਰ 'ਚ। ਅੱਛਾ, ਇਕਹੱਤਰ ਦੀ ਲੜਾਈ 'ਚ ਰਹੇ ਅੰਮ੍ਰਿਤਸਰ 'ਚ ਤੁਸੀਂ?
ਹਾਂਜੀ ਹਾਂਜੀ। ਉਹ ਅਜਨਾਲਾ ਹੈ ਨਾ, ਅਜਨਾਲਾ, ਉਹ ਤੋਂ ਗਾਹਾਂ ਚਮਾਰੀ ਪਿੰਡ ਹੈ ਸਾਈਡ 'ਚ, ਫੇਰ ਗਾਹਾਂ ਬਾਰਡਰ ਪਰ।
ਹਾਂਜੀ ਹਾਂਜੀ। ਅੱਛਾ ਅੱਛਾ, ਉੱਨੀ ਸੌ ਇਕਹੱਤਰ ਦੀ ਲੜਾਈ 'ਚ ਫਿਰ ਤਾਂ ਸਲੂਟ ਬਣਦਾ ਤੁਹਾਨੂੰ ਜੀ, ਬੜਾ ਜ਼ਬਰਦਸਤ ਕੰਮ ਹੈ ਜੀ।
ਹਾਂਜੀ, ਬਿਲਕੁਲ।
ਅੱਛਾ, ਉੱਨੀ ਸੌ ਇਕਹੱਤਰ ਦੀ ਰਿਟਾਇਰ ਕਦੋਂ ਹੋਏ ਤੁਸੀਂ?
ਹਾਂਜੀ ਹਾਂਜੀ। ਅਠਾਰਾਂ ਛਿਆਸੀ 'ਚ ਹੋਏ।
ਛਿਆਸੀ 'ਚ ਹੋਏ। ਭਰਤੀ ਕਦ ਹੋਏ?
ਭਰਤੀ ਅਠਾਹਠ 'ਚ।
ਉੱਨੀ ਸੌ ਅਠਾਹਠ 'ਚ ਭਰਤੀ ਹੋਏ ਜੀ।
ਹਾਂਜੀ ਹਾਂਜੀ।
ਲਓ ਜੀ, ਮੇਰਾ ਜਨਮ ਹੈ ਜੀ ਉੱਨੀ ਸੌ ਅਠਾਹਠ ਦਾ।
ਬੱਲੇ
ਹਾਂ, ਇਹ ਉੱਨੀ ਸੌ ਅਠਾਹਠ 'ਚ ਭਰਤੀ ਹੋਏ ਜੀ, ਬਿਲਕੁਲ ਕਾਇਮ ਹੈ ਤੁਸੀਂ ਤਾਂ।
ਸਾਡੇ ਸਾਡੇ ਘਰ
ਤੇਰਾਂ ਛੇ ਅਠਾਹਠ ਨੂੰ ਭਰਤੀ ਸੀ।
ਤੇਰਾਂ ਛੇ ਡੇਟ ਵੀ ਯਾਦ ਹੈ ਤੁਹਾਨੂੰ?
ਬਿਲਕੁਲ।
ਹੋਰ ਹੈ ਨਹੀਂ ਲਿਖੀ।
ਤੇਰਾਂ ਛੇ ਰਿਟਾਇਰਮੈਂਟ ਦੀ ਡੇਟ, ਡੇਟ ਪੂਰੀ।
ਛਿਆਸੀ ਨੌ ਤਿੰਨ ਛੇ ਤਿੰਨ ਛੇ ਉੱਨੀ ਸੌ ਛਿਆਸੀ।
ਲਓ ਜੀ, ਦੋਹੇ ਮਿਤੀਆਂ ਦੱਸਤੀਆਂ ਜੀ, ਤਿੰਨ ਛੇ ਉੱਨੀ ਸੌ ਛਿਆਸੀ।
ਬਿਲਕੁਲ
ਉੱਨੀ ਸੌ ਇਕਹੱਤਰ ਦੀ ਲੜਾਈ ਦੇ ਵਿੱਚ ਤੁਸੀਂ ਪੂਰਾ ਜ਼ਬਰਦਸਤ ਫਿਰ ਰਹੇ ਉੱਥੇ ਹੈ ਜੀ।
ਬਿਲਕੁਲ ਜੀ ਬਿਲਕੁਲ।
ਕੋਈ ਯਾਦ ਹੈ ਉੱਨੀ ਸੌ ਛਿਹੱਤਰ ਦੀ ਲੜਾਈ ਦੀ ਕੋਈ ਖਾਸ ਗੱਲ?
ਖਾਸ ਗੱਲ ਕਿ ਹਮਲੇ ਹੁੰਦੇ ਰਹੇ ਉੱਧਰ ਉੱਧਰ, ਕਦੇ ਪਾਕਿਸਤਾਨ ਆ ਅਟੈਕ ਕਰ ਦੇਣਾ, ਕਦੇ ਆਪਣੇ ਚਲੇ ਜਾਣਾ।
ਹਾਂ, ਤਾਂ ਉਹ ਤਾਂ ਬੰਗਲਾਦੇਸ਼ ਦੇ ਵਾਲੇ ਪਾਸੇ,
ਆਪਣਾ ਅਜਨਾਲਾ ਸੈਕਟਰ ਦੇ ਅਗਲੇ ਪਾਸੇ ਸੀ।
ਇੱਧਰ ਵੀ ਸੀ ਹੈ, ਦੋਵੇਂ ਪਾਸੇ ਸੀ।
ਹਾਂਜੀ ਹਾਂਜੀ। ਕੋਟ ਰਜਾ ਦਾ ਪਿੰਡ ਆਪਣਾ ਲਾਸਟ ਬਾਰਡਰ ਪਰ ਹੈ ਉੱਥੇ ਤੱਕ।
ਹੂੰ। ਲਓ ਜੀ, ਇੱਕ ਖਾਸ ਗੱਲ ਤੁਹਾਨੂੰ ਦੱਸ ਦਈਏ, ਪਿੰਡ ਹਿਰਦਾਪੁਰ ਜੀ ਫੌਜੀਆਂ ਦਾ ਪਿੰਡ ਹੈ ਜੀ, ਸਾਰਾ ਪਿੰਡ ਫੌਜੀਆਂ ਦਾ ਜੀ। ਮੈਂ ਕਹਿੰਦਾ ਕੱਲਾ ਕੱਲਾ ਘਰ, ਕੋਈ ਬੰਦਾ ਅਜਿਹਾ ਨਹੀਂ ਹੋਊਗਾ, ਕੋਈ ਘਰ ਅਜਿਹਾ ਨਹੀਂ ਹੋਊਗਾ ਜਿਹੜਾ ਫੌਜ ਨਾਲ ਸੰਬੰਧਿਤ ਨਾ ਹੋਵੇ। ਗੱਲ ਕਰਦੇ ਹਾਂ ਜੀ, ਤੁਹਾਡੇ ਤੀਜੇ ਭਾਈ ਵੀ ਫੌਜ 'ਚ ਹੈ ਜੀ?
ਹਾਂਜੀ ਹਾਂ, ਮੇਰੇ ਤੋਂ ਛੋਟਾ ਸੀ ਉਹ।
ਕੀ ਨਾਮ ਸੀ ਉਹਨਾਂ ਦਾ ਜੀ?
ਦਲਵਿੰਦਰ ਸਿੰਘ।
ਦਲਵਿੰਦਰ ਸਿੰਘ।
ਹੈਗੇ ਨੇ ਹੁਣ?
ਨਾ, ਡੈਥ ਹੋ ਗਈ ਸੀ,
ਨਹੀਂ, ਉਹ ਐਕਸੀਡੈਂਟ ਹੋ ਗਿਆ ਸੀ ਉਹਨਾਂ ਦਾ।
ਅੱਛਾ, ਹੂੰ, ਆ ਤੂੰ ਮੈਨੂੰ ਗੱਲ ਤੋਂ ਲੱਗਿਆ ਵੀ ਸ਼ਾਇਦ
ਐਕਸੀਡੈਂਟ ਹੋ ਗਿਆ।
ਹਾਂਜੀ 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 ਹਾਂਜੀ।
ਹੈ ਨਹੀਂ ਜੀ ਉਹ। ਅੱਛਾ, ਠੀਕ ਹੈ।
ਬਲੌਂਗੀ ਬਲੌਂਗੀ ਜਗ੍ਹਾ ਲਈ ਵੀ ਉਹਨੇ,
ਬੜੌਗੀ ਰਹਿੰਦੇ ਉਹ, ਬੱਚੇ ਉੱਥੇ।
ਅੱਛਾ ਅੱਛਾ।
ਨਿਆਣੇ ਰਹਿੰਦੇ ਉੱਥੇ।
ਹੂੰ, ਤੇ ਸਾਰਾ ਪਿੰਡ ਫੌਜੀਆਂ ਦਾ ਅਸੀਂ ਪਹਿਲਾਂ ਕੀਤਾ ਹੈ ਹਿਰਦਾਪੁਰ ਦਾ ਵੀ।
ਮੈਂ ਦੇਖ ਕੇ ਲਿਆ ਥੋੜ੍ਹਾ ਪ੍ਰੋਗਰਾਮ ਦੇਖਿਆ ਅੱਗੇ।
ਹਾਂਜੀ ਹਾਂਜੀ।
ਦੇਖਦੇ ਤੁਸੀਂ ਸਾਡੇ ਪ੍ਰੋਗਰਾਮ?
ਇੱਕ ਬੁੜਾ ਘੇਰ ਲਿਆ ਤੁਸੀਂ ਸਾਡੇ ਪਿੰਡ ਦਾ, ਲੱਕੜੀਆਂ ਲਈ ਆਉਂਦਾ
ਬੁੜਾ ਲੱਕੜੀਆਂ ਲਈ ਜਾਂਦਾ ਤਾਂ ਸਿਰ ਪਰ ਲੱਕੜੀਆਂ ਚੱਕੀਆਂ
ਹਾਂ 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 ਹਾਂ,
ਉਹ ਗੁਰਦੁਆਰੇ ਕੋਲ।
ਉਹ।
ਉਹ ਬੜੇ ਕਾਇਮ ਹੈ ਉਹ।
ਹੁਣ ਵੀ ਜਾਂਦਾ ਇੱਥੇ ਨੂੰ,
ਮੈਨੂੰ ਬਹੁਤ ਪੱਕਾ
ਹਾਂ, ਉਹ
ਲੰਘਦਾ ਹੁੰਦਾ।
ਉਹਦਾ, ਬਹੁਤ ਪੱਕਾ ਬਈ।
ਉਮਰ ਕਿੰਨੀ ਹੋਣੀ ਉਹਨਾਂ ਦੀ? ਸੌ ਤੋਂ ਵੱਧ ਹੈ ਉਹਨਾਂ ਦੀ ਉਮਰ।
ਵੱਧ ਹੋਣੀ ਉਹ ਤਾਂ, ਉਹਦਾ ਵੱਧ ਹੋਣੀ,
ਵੱਧ ਹੋਣੀ ਉੱਪਰ,
ਹਾਂ
ਉਹਦਾ ਬਹੁਤ ਪੱਕਾ ਹੈ।
ਬਹੁਤ ਪੱਕੀ ਹੱਡੀ ਹੈ।
ਹਾਂ।
ਉਹਦਾ ਸਾਡੇ ਕੋਲ ਕੰਮ ਕਰਾਇਆ ਕਰਦਾ ਉਹਦਾ ਜਦ ਵੀ। ਹੁਣ ਤਾਂ ਕੰਮ ਕੁੰਮ ਨਹੀਂ ਕਰਦਾ, ਆਪਣਾ ਹੀ ਕਰਦਾ ਡੰਗਰ ਪੱਛੇ ਦਾ, ਖੇਤੀ ਦਾ ਕੰਮ ਕਰਾਇਆ ਕਰਦਾ।
ਅੱਛਾ
ਬਹੁਤ ਰੁੱਗ ਲਾਏ ਉਹਨਾਂ ਦਾ ਸਾਡਾ ਹੜੰਬੇ ਪਰ।
ਅੱਛਾ।
ਹਾਂ, ਬਹੁਤ ਪੱਕਾ ਬੰਦਾ
ਹੂੰ ਹੂੰ।
ਹੂੰ, ਹਾਂ, ਉਹ ਪੰਡ ਚੱਕੀ ਵੀ ਉਹਨਾਂ ਨੇ ਪੂਰੀ ਹੈ।
ਮੁੰਡਾ।
ਤੁਰਦਾ ਫਿਰਦਾ ਜੀ।
ਪਰ ਡੰਡੇ ਲੰਬਿਆਂ ਦੀ ਚੱਕੀ ਵੀ ਭਰੀ, ਇੱਕ ਲੰਬੇ ਡੰਡੇ ਬੰਨੇ ਵੀ ਜਦੋਂ ਤੁਸੀਂ ਘੇਰਿਆ ਉੱਥੇ
ਹਾਂ,
ਫੋਨ ਫੋਨ 'ਚ ਦੇਖਿਆ।
ਗੁਰਦੁਆਰੇ ਕੋਲ।
ਘੇਰਿਆ ਨਹੀਂ, ਇਸ ਤਾਂ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ।
ਗੱਲਾਂ ਬਾਤਾਂ ਹੀ ਕਰਿਆ
ਆਹੋ, ਗੱਲਾਂ।
ਹਾਂ, ਅੱਜ ਤੁਹਾਨੂੰ ਘੇਰ ਲਿਆ ਸੀ।
ਖੜਾ ਤਾ ਨਾ, ਘੇਰਨਾ ਨਹੀਂ ਕਹਿਣਾ ਮੈਂ, ਜਾਣੀ ਤੁਸੀਂ ਗੱਲਾਂ ਕਰੀਆਂ ਘੇਰੇ ਤੋਂ ਮੈਂ ਮੈਨੂੰ
ਹੂੰ। ਲਓ ਜੀ, ਬੜੀ ਵਧੀਆ ਗੱਲ ਹੁੰਦੀ ਹੈ ਜਦੋਂ ਕੋਈ ਸ਼ਖਸੀਅਤ ਸਾਨੂੰ ਮਿਲਦੇ ਤੇ ਉਹ ਕਵੇ ਕਿ ਤੁਹਾਡੇ ਪ੍ਰੋਗਰਾਮਸ ਅਸੀਂ ਦੇਖਦੇ ਹਾਂ। ਆਲਮੋਸਟ ਇਸ ਏਰੀਏ ਦੇ ਪਿੰਡਾਂ ਦੇ ਲੋਕ ਸਾਡੇ ਪ੍ਰੋਗਰਾਮਸ ਦੇਖਦੇ ਨੇ, Balle Balle Films & Records ਨੂੰ ਦੇਖਦੇ ਨੇ। ਅੱਛਾ, ਹੁਣ ਗੱਲ ਕਰਨੀ ਹੈ ਜੀ ਫੌਜੀ ਸਾਹਿਬ ਤੁਹਾਡੇ ਨਾਲ ਕਰ ਲੈਂਦੇ ਆ, ਚਾਹੇ ਤੁਸੀਂ ਵੀ ਦੱਸੀ ਜਾਇਓ ਵਿੱਚ।
ਹਾਂਜੀ ਹਾਂਜੀ। ਦੱਸੋ।
ਪੁੱਛ
ਉਹ
ਆਲੇ ਦੁਆਲੇ ਦੇ ਪਿੰਡਾਂ ਦੇ ਨਾਮ ਦੱਸਿਓ ਜਰਾ।
ਖੇੜੀ, ਪੁਰਖਾਲੀ ਇੱਧਰ ਸਾਈਡ 'ਚ, ਹਰੀਪੁਰ,
ਹਾਂਜੀ ਜੀ। ਹੂੰ
ਜੋਧਪੁਰ,
ਜੋਧਪੁਰ, ਇੱਧਰ
ਹੂੰ ਹੂੰ
ਕਕੌਟ,
ਕਕੌਟ ਬੜੀ।
ਜੀ। ਹਾਂ।
ਅੱਛਾ, ਇੱਧਰ ਲਾ ਲਓ ਹਾਂਜੀ ਬਰਦਾਰ,
ਹੂੰ
ਗਾਹਾਂ ਮਾਜਰੀ,
ਇੱਧਰ ਮਾਜ ਮਾਜਰੀ
ਹਾਂਜੀ।
ਹਾਂ,
ਆਹ ਬਿੰਦਰਾ, ਇੱਧਰ ਨੂੰ ਚਲੇ ਜਾ ਪੁਰਖਾਲੀ ਤੇ ਭੱਦਲ, ਟੱਪਰੀਆਂ
ਹੂੰ ਹੂੰ
ਸੈਂਫਲ ਪਰ ਟੱਪਰੀਆਂ, ਦੋ
ਵਿੱਚ ਸੈਂਫਲਪੁਰ,
ਅੱਛਾ।
ਟੱਪਰੀਆਂ, ਇੱਕ ਚੌਂਕੀ ਲਾ ਕੇ ਟੱਪਰੀਆਂ।
ਹਾਂ, ਚੌਂਕੀ ਲੱਗ ਦੋ ਟੱਪਰੀਆਂ, ਅੱਗੇ ਮੀਆਂਪੁਰ, ਮੀਆਂਪੁਰ ਤੇ ਗਾਹਾਂ ਗੰਧੋਂ।
ਹਾਂ। ਹੂੰ ਜੀ।
ਹਾਂ
ਲਓ ਜੀ, ਵਧੀਆ ਸੁਣਾ ਤਾ, ਪੂਰੀ
ਹਾਂ
ਬਹੁਤ ਪਿੰਡ,
ਲੋਕੇਸ਼ਨ ਘੁਮਾਤੀ ਸਾਰੀ, ਦਿਖਾਤੀ
ਹਾਂਜੀ
ਬਹੁਤ ਪਿੰਡ ਹੈ
ਜੀ।
ਹਾਂ
ਯਾਰ।
ਹੈਂ, ਬਹੁਤ ਵਧੀਆ ਜੀ।
ਹਾਂਜੀ
ਹੁਣ ਤਾਂ ਸਮਾਂ ਬਦਲ ਗਿਆ ਸਾਰਾ, ਹੈ ਨਾ?
ਹਾਂ,
ਹਾਂਜੀ ਹਾਂਜੀ।
ਪਹਿਲਾਂ ਫਿਰ ਰੋਪੜ ਜਾਣਾ ਕਿੰਨਾ ਕੁ ਮੁਸ਼ਕਲ ਹੋਇਆ ਕਰਦਾ ਸੀ?
ਪਹਿਲਾਂ ਤੁਰ ਕੇ ਜਾਂਦੇ ਤੇ, ਅਸੀਂ ਆਪ ਗਏ ਤੁਰ ਕੇ ਪੈਦਲ ਜਾਂਦੇ, ਸਾਈਕਲ ਵੀ ਨਹੀਂ ਤੇ ਹੁੰਦੇ।
ਅੱਛਾ। ਹੂੰ ਅੱਛਾ।
ਫਿਰ ਚੱਲ ਪਈ ਬੱਸ ਇੱਕ, ਸਾਡੇ ਪਿੰਡ ਦਾ ਪੰਡਤ ਨੇ ਸੰਡੀਗੇਟ ਮਤਾ, ਉਹਨੇ ਬੱਸ ਲਿਆਂਦੀ ਇੱਥੇ ਪਰ ਰਖੜਾ ਦੇ ਕਰ ਸਾਡੇ ਪਿੰਡ ਤੇ ਪਰਲੇ ਪਾਸੇ।
ਹਾਂ। ਹਿਰਦਾਪੁਰ।
ਹਾਂ, ਰਾਤ ਨੂੰ ਸੰਝ ਦੇ ਟਾਈਮ,
ਅੱਛਾ। ਹੂੰ। ਅੱਛਾ।
ਚਾਰ ਵਜੇ ਆਇਆ ਕਰਦੇ ਤੇ ਵਾਪਸ ਸਵੇਰੇ ਜਾਇਆ ਕਰਦੇ।
ਸਵੇਰੇ ਸਵੇਰੇ ਨੂੰ ਅੱਠ ਵਜੇ ਜਾਣਾ ਲੈ ਕੇ, ਜਿਹੜਾ ਸਵੇਰੇ ਨੂੰ ਚਲੇਗਾ ਬੱਸ ਨੂੰ ਸੰਝ ਨੂੰ ਆਉਂਦਾ ਤਾ, ਫਿਰ ਉੱਥੋਂ ਘੁੰਮਣਾ ਪੈਂਦਾ ਤਾ।
ਅੱਛਾ। ਅੱਛਾ। ਅੱਛਾ, ਜਿਹੜਾ ਸਵੇਰੇ ਚੱਲ ਗਿਆ ਸਾਂਝ ਨੂੰ ਆਉਂਦਾ ਸੀ ਵਾਪਸ।
ਕਿਉਂ ਬੱਸ ਦਾ ਟਾਈਮ ਹੀ ਹੋਈ ਤਾਂ ਹੁਣ ਤਾਂ ਬਹੁਤ ਫਿਰਦੀਆਂ ਮੈਨੇ ਆ,
ਹਾਂਜੀ ਹਾਂਜੀ।
ਹਾਂ।
ਯਾਨੀ ਬਹੁਤ ਜਾਤੇ ਬਾਅਦ ਹੁਣ ਤਾਂ ਸੜਕਾਂ ਬਣ ਗਈਆਂ। ਨਦੀ ਦਾ ਪੁਲ ਆਹ ਜਿਹੜਾ ਮੀਆਂਪੁਰ ਤੇ ਉਹਨਾਂ ਨਦੀ ਆ ਭੱਦਲ ਕੋਲ, ਇੱਥੇ ਪੁਲ ਹੋਣ ਲੱਗਿਆ ਥੋੜ੍ਹੀ ਦੇਰ ਤੇ।
ਹੂੰ ਹੂੰ ਹਾਂ।
ਉਹ ਪਹਿਲਾਂ ਜਦ ਨਦੀ ਆ ਜਾਣੀ, ਪਿੱਛੇ ਹੀ ਮੁੜਨਾ ਪੈਂਦਾ ਕਈਆਂ ਨੂੰ, ਕਿਸੇ ਨੂੰ ਪੰਜੋਲੀ ਰਿਸ਼ਤੇਦਾਰ ਦਾ, ਕਿਸੇ ਨੂੰ ਪਰਾਂ ਅਟਕਣਾ ਪੈਂਦਾ ਤਾ।
ਹੂੰ ਅੱਛਾ, ਪਹਿਲਾਂ ਅਟਕਣਾ ਪੈ ਜਾਂਦਾ ਸੀ ਪਿੱਛੇ।
ਜਦ ਨਦੀ ਆ ਗਈ, ਪਾਣੀ ਆ ਗਿਆ, ਕਿਆ
ਪੁਲ ਹੈ ਨਹੀਂ ਤਾਂ ਨਾ, ਪਾਣੀ ਜ਼ਿਆਦਾ ਹੁੰਦਾ ਤਾਂ
ਹਾਂ।
ਕਰੀਏ ਕੋਈ।
ਲਓ ਜੀ,
ਹੁਣ ਮੌਜਾਂ ਰਾਤ ਨੂੰ ਆ ਜਾਈਦਾ।
ਬਹੁਤ ਔਖਾ ਕੰਮ ਤਾ।
ਆਹ ਦੇਖੋ ਜੀ ਕਿੰਨੀਆਂ ਵਧੀਆ ਯਾਦਾਂ। ਹਾਂ, ਜਿਹੜੀਆਂ ਯਾਦਾਂ ਹੁੰਦੀਆਂ ਨੇ ਨਾ ਜੀ, ਇਹਨਾਂ ਦਾ ਇੱਕ ਸਵਾਦ ਹੁੰਦਾ ਹੈ। ਜਿਵੇਂ ਚੀਜ਼ਾਂ ਦਾ ਸਵਾਦ ਹੁੰਦਾ, ਵਸਤੂਆਂ ਦਾ ਸਵਾਦ ਹੁੰਦਾ, ਖਾਣ ਪੀਣ ਵਾਲੀਆਂ ਚੀਜ਼ਾਂ ਦਾ ਸਵਾਦ ਹੁੰਦਾ, ਯਾਦਾਂ ਦਾ ਵੀ ਸਵਾਦ ਹੁੰਦਾ। ਮਿੱਠੀਆਂ ਯਾਦਾਂ ਹੁੰਦੀਆਂ, ਕੌੜੀਆਂ ਯਾਦਾਂ ਹੁੰਦੀਆਂ, ਖੱਟੀਆਂ ਹੁੰਦੀਆਂ, ਖੱਟ ਮਿੱਠੀਆਂ ਹੁੰਦੀਆਂ ਜੀ। ਆਹ ਦੇਖੋ ਇੱਕ ਯਾਦ ਇਹਨਾਂ ਨੇ ਦੱਸੀ ਪੁਰਾਣੀ ਜੀ। ਜੀ ਦੇਖੋ, ਅਸੀਂ ਯਾਦਾਂ ਹੀ ਬਟੋਰਦੇ ਹਾਂ, ਅਸੀਂ ਯਾਦਾਂ ਨੂੰ ਇਕੱਠੀਆਂ ਕਰਦੇ ਹਾਂ ਤੇ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਜੇ ਜੇਕਰ ਤੁਸੀਂ ਅਜਿਹਾ ਸਮਾਂ ਹੰਢਾਇਆ ਹੋਇਆ ਤਾਂ ਕਮੈਂਟ ਕਰਕੇ ਤੁਸੀਂ ਵੀ ਕੋਈ ਆਪਣੀ ਖੱਟੀ ਮਿੱਠੀ ਕੌੜੀ ਯਾਦ, ਕਿਸੇ ਪ੍ਰਕਾਰ ਦੀ ਯਾਦ ਹੋਵੇ ਤਾਂ ਉਸ ਨੂੰ ਸਾਂਝਾ ਜ਼ਰੂਰ ਕਰਿਆ ਕਰੋ ਜੀ। ਦੇਖੋ, ਯਾਦਾਂ ਨੂੰ ਬਟੋਰਦੇ ਹਾਂ ਅਸੀਂ, ਯਾਦਾਂ ਨੂੰ ਇਕੱਠੀਆਂ ਕਰਦੇ ਹਾਂ ਤੇ ਯਾਦਾਂ ਦੇ ਪੰਨੇ ਫਰੋਲਦੇ ਹਾਂ ਤੇ ਅਤੀਤ ਦੀਆਂ ਗੱਲਾਂ ਕਰਦੇ ਹਾਂ ਜੀ। ਕਿਆ ਕਹਿਣੇ ਜੀ, ਬਹੁਤ ਵਧੀਆ। ਤਾਂ ਉਹ ਦਿਨ ਯਾਦ ਕਰਾ ਤੇ ਜੀ, ਹੈ ਨਾ? ਉਹ ਸਾਡੇ ਰੋਪੜ ਦੇ ਆਲੇ ਦੁਆਲੇ ਵੀ ਕਾਫੀ ਨਦੀਆਂ ਸੀਗੀਆਂ ਜੀ।
ਹਾਂਜੀ ਹਾਂਜੀ
ਉਹ
ਹਾਂਜੀ ਹਾਂਜੀ।
ਹੂੰ ਹੈ ਜੀ।
ਬਹੁਤ ਬੁਰਾ ਹਾਲ ਤਾ, ਕਿਆ ਬਹੁਤ ਖਰਾਬ ਰਸਤੇ ਤੇ।
ਹਾਂ, ਪਰ ਟਾਈਮ ਕਿਹੋ ਜਿਹਾ ਸੀ ਉਹ।
ਹਾਂ, ਟਾਈਮ ਜਿਹੜਾ ਕੰਮ ਕਰਦਾ ਹੁਣ ਤਾਂ ਠੀਕ ਹੀ ਤਾ, ਜਿਹਨੇ ਨਹੀਂ ਕਰਨਾ ਉਹਨੇ ਭੁੱਖਾ ਹੀ ਮਰਨਾ।
ਹਾਂ ਹਾਂ।
ਬਹੁਤ ਮੌਜਾਂ ਤੀਆਂ ਜਦ ਵੀ, ਹੁਣ ਹੁਣ ਵੀ ਮੌਜਾਂ।
ਹੁਣ ਵੀ ਮੌਜਾਂ, ਜਦ ਵੀ ਮੌਜਾਂ।
ਹਾਂ, ਜਦ ਵੀ ਮੌਜਾਂ ਤੀਆਂ, ਅਸੀਂ ਤਾਂ
ਹੋਰ।
ਹਲੋ, ਬੜੀ ਵਧੀਆ ਗੱਲ ਕਰਤੀ ਇਹਨਾਂ ਨੇ ਜੀ।
ਹਾਂ ਅਸੀਂ ਤਾਂ ਸਾਫ਼ ਗੱਲ ਦੱਸਦੇ,
ਹਾਂ, ਠੀਕ ਹੈ, ਹੁਣ ਵੀ ਮੌਜਾਂ, ਜਦ ਵੀ ਮੌਜਾਂ ਜੀ।
ਅਸੀਂ ਤਾਂ ਬਹੁਤ ਜਦ ਵੀ ਮੌਜਾਂ ਲੁੱਟੀਆਂ।
ਆਹ ਦੇਖੋ ਜੀ, ਮੌਜਾਂ ਲੁੱਟ ਰਹੇ, ਸਾਰਾ ਏਰੀਆ ਦਿਖਾਓ ਜੀ ਘੁਮਾ ਕੇ ਜੀ। ਆਹ ਦੇਖੋ ਜੀ, ਮੌਜਾਂ ਹੀ ਲੁੱਟ ਰਹੇ ਵਾਕਈ। ਜਿਸ ਥਾਂ ਤੇ ਅਸੀਂ ਬੈਠੇ ਹਾਂ, ਜਿਸ ਇਹਨਾਂ ਦੇ ਬਾੜੇ 'ਚ, ਖੇਤ 'ਚ ਅਸੀਂ ਬੈਠੇ ਹਾਂ, ਆਲੇ ਦੁਆਲੇ ਦਾ ਨਜ਼ਾਰਾ ਦੇਖਣ ਵਾਲਾ ਜੀ, ਕਿਆ ਕਹਿਣੇ ਜੀ। ਅੱਛਾ, ਇਹ ਦੱਸੋ ਜੀ, ਆਪਣੇ ਏਰੀਏ 'ਚ ਜ਼ਿਆਦਾ ਰੁੱਖ ਕਿਹੜੇ ਪਾਏ ਜਾਂਦੇ ਆ?
ਹੁਣ ਹੁਣ ਤਾਂ ਸੂਹ ਫੁੱਲ ਹੋ ਗਿਆ,
ਆ ਹੁਣ ਤਾਂ ਸੂਪ ਸੂਪ ਹੋ ਰਿਹਾ ਜੀ, ਪਹਿਲਾਂ ਤਾਂ
ਹਾਂਜੀ।
ਸੂਹ ਫੁੱਲ ਹੋ ਗਿਆ, ਬਿਮਾਰੀ ਜਮੇ ਆ ਜਿਹੜਾ
ਅੱਛਾ।
ਆ ਸੂਪ ਪੜਦੇ ਅੰਬ ਅੰਬ ਵੀ ਘੱਟ ਗਏ ਹੁਣ ਬਹੁਤ।
ਪੱਟਦੇ। ਬਾਕੀ ਅੰਬ ਤਾਂ ਬੜੇ ਬਾਗ ਤਾਂ ਸਭ ਪਟਾਏ ਦਿੱਤੇ
ਕਿੱਕਰਾਂ ਜਮਾਂ ਹੀ
ਹਾਂ
ਲੋਕਾਂ ਨੇ, ਕਿੱਕਰ ਖਤਮ ਹੋ ਗਈ, ਟਾਹਲੀ ਖਤਮ ਹੋ ਗਈ,
ਖਤਮ ਹੈ, ਕਿੱਕਰ ਘੱਟ ਹੈ ਬਹੁਤ।
ਹਾਂ ਹਾਂ।
ਹੁਣ ਤਾਂ ਕਿਤੇ ਨਿੰਮ ਨਹੀਂ ਲੱਗੀ ਵੀ ਕਿਤੇ।
ਹੂੰ।
ਆ ਡੇਕਾਂ ਜ਼ਿਆਦੇ ਆ, ਡੇਕਾਂ ਛਾਵਾਂ 'ਚ ਹੁਣ।
ਇਹ ਡੇਕਾਂ ਸੀ ਮਸੋਂ ਰੱਖੀਆਂ ਮੈਂ ਸਾਂਭ ਕੇ,
ਹਾਂ, ਡੇਕਾਂ ਚੱਲ ਪਈਆਂ ਹੈ ਜੀ।
ਹਾਂ, ਡੇਕਾਂ ਜ਼ਿਆਦੇ ਹੁਣ।
ਜੇ ਨਿੰਮ ਨਿੰਮ ਦੀ ਦਾਤਣ ਲੱਭਣੀ ਹੋਏ, ਨਿੰਮ ਨਹੀਂ ਲੱਭਦੀ ਫਿਰ ਹੈ।
ਹੁਣ ਨਹੀਂ ਲੱਗਦੀਆਂ ਨਿੰਮਾਂ, ਅੱਗੇ
ਨਹੀਂ,
ਹੂੰ
ਬਹੁਤ ਤੀਆਂ, ਐਂ ਤਾਂ ਹੈਗੀਆਂ ਦਾਤਣਾ।
ਰੱਖੀਆਂ ਹੋਈਆਂ ਇੰਨੀਆਂ ਕੁ ਤਾਂ ਮਿਲ ਜਾਂਦੀਆਂ ਦਾਤਣਾਂ। ਹੂੰ।
ਹੂੰ। ਪਰ ਲੱਜਦੀਆਂ ਨਹੀਂ ਹੁਣ, ਘਟ ਗਈਆਂ ਇਹੀ ਕਹਿੰਦੇ।
ਹਾਂ, ਬਹੁਤ ਜ਼ਿਆਦੇ।
ਹੂੰ। ਲੱਭਦੀਆਂ ਕਿ ਲੱਜਦੀਆਂ ਜੀ, ਕਰਿਓ ਕਮੈਂਟ ਜੀ।
ਹਾਂ, ਲੱਜਦੀਆਂ
ਅਸਲ ਗੱਲ ਹੈ ਲੱਜਦੀਆਂ, ਅਸੀਂ ਕਹਿੰਦੇ ਲੱਭਦੀਆਂ।
ਉਹ ਫਰਕ
ਲੱਭਦੀਆਂ।
ਹਾਂ, ਫਰਕ ਆ ਗਿਆ ਨਾ।
ਮਾੜਾ ਜਿਹਾ ਜੀ
ਇਹ ਦੇਖੋ ਸਾਡੀ ਪੰਜਾਬੀ ਭਾਸ਼ਾ, ਬੋਲੀਆਂ, ਉਪ ਬੋਲੀਆਂ, ਪਤਾ ਨਹੀਂ ਕਿੰਨੀਆਂ ਬੋਲੀਆਂ ਜੀ। ਪੰਜਾਬੀ ਦੇ ਬੜੇ ਵਰਜ਼ਨਸ ਹੈ ਜੀ। ਬਹੁਤ ਵਧੀਆ ਲੱਗਿਆ ਜੀ ਗੱਲਾਂ ਬਾਤਾਂ ਕਰਕੇ। ਆਹੀ ਗੱਲਾਂ ਕਰਦੇ ਆ ਪੁਰਾਣੀਆਂ ਜੀ ਬਸ।
ਠੀਕ ਹੈ ਜੀ, ਠੀਕ।
ਅੱਛਾ, ਇਹ ਦੱਸੋ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇਸ ਏਰੀਏ 'ਚ ਮੁਸਲਮਾਨਾਂ ਦਾ ਵਸੇਬ ਕਿੰਨਾ ਕੁ ਸੀਗਾ?
ਬਹੁਤ ਜ਼ਿਆਦਾ।
ਸੁਣੀ ਗੱਲ ਕਿਤੇ?
ਸੋਹਣਿਆ ਮੇਰੇ ਸਾਹਮਣੇ ਗਏ ਇੱਥੇ ਦੇ ਕਕੌੜ ਤੇ।
ਹਾਂ, ਤੁਸੀਂ ਪਚਾਸੀ ਸਾਲ ਦੇ ਹੈ।
ਹਾਂ, ਅਸੀਂ ਇੱਥੇ ਜਾਂ ਹੱਲੇ ਪਏ ਨਾ, ਸਾਡਾ ਮੈਂ ਨਰਮ ਜਾਈ ਜਾਣ ਨਹੀਂ ਦਿੰਦੇ ਸਾਨੂੰ ਦੇਖਣ।
ਹਾਂ। ਅੱਛਾ। ਹਾਂ।
ਬਾਕੀ ਇੱਥੇ ਇਕੱਠੇ ਹੋ ਕੇ ਜਾਏ ਕਰਦੇ ਲੋਕ ਡੰਡੇ।
ਅੱਛਾ।